ਬਹੁਤ ਸਾਰੇ ਦੋਸਤ ਸ਼ੈਨਗਨ ਜਾਣਾ ਚਾਹੁੰਦੇ ਆ। ਆਪਣੇ ਸ਼ੈਨਗਨ ਵੀਜ਼ੇ ਜਦੋਂ ਆਉਂਦੇ ਆ ਤਾਂ ਬਹੁਤ ਸਾਰੇ ਦੋਸਤਾਂ ਦੀ ਇਨਕੁਆਰੀਆਂ ਵੀ ਹੁੰਦੀਆਂ, ਪਰ ਗੱਲ ਇਹ ਹੈ ਵੀ ਤੁਹਾਡੇ ਕੋਲ ਡਾਕੂਮੈਂਟ ਹੈਗੇ ਆ ਜਾਂ ਨਹੀਂ ਹੈਗੇ। ਜੇ ਨਹੀਂ ਹੈਗੇ ਤਾਂ ਡਾਕੂਮੈਂਟ ਦੇ ਉੱਤੇ ਵਰਕ ਕਰਨਾ ਸ਼ੁਰੂ ਕਰ ਦਿਓ। ਤੁਸੀਂ ਦੋ ਤੋਂ ਤਿੰਨ ਮਹੀਨੇ ਵੀ ਜੇ ਆਪਣੇ ਡਾਕੂਮੈਂਟਸ ਤੇ ਵਰਕ ਕੀਤਾ ਤਾਂ ਤੁਹਾਨੂੰ ਸ਼ੈਨਗਨ ਵੀਜ਼ਾ ਮਿਲ ਜਾਊਗਾ, ਜਿਹਦੇ ਵਿੱਚ ਮੇਨ ਰਿਕੁਆਇਰਮੈਂਟ ਆ ਤੁਹਾਡੀ ਬੈਂਕ ਸਟੇਟਮੈਂਟ ਹੈ ਤਿੰਨ ਤੋਂ ਚਾਰ ਮਹੀਨਿਆਂ ਦੀ, ਜਿਹਦਾ ਕਲੋਜ਼ਿੰਗ ਬੈਲੈਂਸ ਤਿੰਨ ਤੋਂ ਚਾਰ ਲੱਖ ਹੋਣਾ ਚਾਹੀਦਾ ਹੈ। ਤੁਹਾਡੇ ਕੋਲ ਦੋ ਸਾਲ ਦੀ ਇਨਕਮ ਟੈਕਸ ਰਿਟਰਨ ਹੋਣੀ ਚਾਹੀਦੀ ਹੈ। ਤੁਹਾਡੇ ਕੋਲ ਬਿਜ਼ਨਸ ਦੀ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਹੈ, ਚਾਹੇ ਉਹ ਐਮਐਸਐਮਈ ਹੈ, ਚਾਹੇ ਉਹ ਜੀਐਸਟੀ ਹੈ ਜਾਂ ਫਾਰਮ ਐਫ ਐਂਡ ਬੀ ਹੈ, ਕੋਈ ਵੀ ਹੈ ਜੀ। ਸੋ ਉਸ ਤੋਂ ਬਾਅਦ ਜੇ ਗੱਲ ਕਰੀਏ, ਤੁਹਾਡੇ ਕੋਲ ਤੁਹਾਡਾ ਇਨਕਮ ਟੈਕਸ ਰਿਟਰਨ ਦੋ ਸਾਲ ਦਾ ਤੁਹਾਡੇ ਕੋਲ ਜ਼ਰੂਰ ਹੋਣਾ ਚਾਹੀਦਾ। ਜੇਕਰ ਤੁਸੀਂ ਜੋਬ ਕਰਦੇ ਹੋ, ਤੁਹਾਡੇ ਕੋਲ ਐਨਓਸੀ, ਸੈਲਰੀ ਸਲਿੱਪਾਂ ਤਿੰਨ ਮਹੀਨੇ ਦੀ ਹੋਣੀ ਚਾਹੀਦੀ ਹੈ, ਤੇ ਜਿਹੜੇ ਨਾਲ ਤੁਸੀਂ ਸ਼ੈਨਗਨ ਵੀਜ਼ਾ ਲੈ ਸਕਦੇ ਹੋ। ਰਾਈਟ ਟਾਈਮ ਬਹੁਤ ਵਧੀਆ ਅਪਰੂਵਲ ਰੇਟ ਹੈ, ਚਾਹੇ ਤੁਸੀਂ ਜਰਮਨ ਅਪਲਾਈ ਕਰੋ, ਫਰਾਂਸ ਅਪਲਾਈ ਕਰੋ, ਸਪੇਨ ਅਪਲਾਈ ਕਰੋ। ਸੋ ਇਹ ਸਾਰੀਆਂ ਕੰਟਰੀਆਂ ਨੇ ਜਿੱਥੇ ਤੁਸੀਂ ਅਪਲਾਈ ਕਰਕੇ ਸ਼ੈਨਗਨ ਵੀਜ਼ਾ ਲੈ ਸਕਦੇ ਹੋ। ਧੰਨਵਾਦ।